ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਆਪਾਂ ਦੋ ਜੂਨ ਤੋਂ ਲੈ ਕੇ ਸੱਤ ਜੂਨ ਤੱਕ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਇਹਨਾਂ ਆਪਣੇ ਸੱਤ ਆਪਣੇ ਛੇ ਦਿਨਾਂ ਵਿੱਚ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਦੇਖਣ ਨੂੰ ਮਿਲ ਸਕਦਾ ਆਪ ਨੂੰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਾਂ ਜਾਂ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰੋ ਤੇ ਆਪਣੇ ਲਾਗੇ ਛਾਗੇ ਦੇ ਕਿਸਾਨਾਂ ਵੀਰ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਦੋ ਜੂਨ ਪੰਜਾਬ ਦੇ ਛੇ ਵਜੇ ਦੀਆਂ ਸ਼ਾਮ ਦੀਆਂ ਲਾਈਵ ਸੈਟਅਪ ਦੇ ਵਿੱਚ ਦੇਖਦੇ ਹੋ, ਆਪਣੇ ਪੰਜਾਬ ਦੇ ਜਿਹੜੇ ਆਪ ਹੋ ਗਏ ਨੇ ਤੇ ਮਾੜੀ ਮੋਟੀ ਹਲਕੀ ਬੱਦਲਬਾਈ ਦੇਖਣ ਬਣ ਰਹੀ ਹੈ। ਬਾਕੀ ਤੁਸੀਂ ਦੇਖੋ, ਆਹ ਦੇਖੋ, ਇੱਕ ਸਿਸਟਮ ਪੰਜਾਬ ਵਿੱਚ ਕਵਰ ਕਰ ਰਿਹਾ। ਤੁਸੀਂ ਦੇਖੋ, ਇਹ ਸਿਸਟਮ ਆਪਣੇ ਆਪਣੇ ਮਾਝੇ ਦੁਆਬੇ ਦੇ ਇਲਾਕੇ ਵਿੱਚ ਕਵਰ ਕਰ ਸਕਦਾ ਹੈ, ਕਿਉਂਕਿ ਇਹ ਸਿਸਟਮ ਇਸ ਤਰ੍ਹਾਂ ਹੀ ਅੱਗੇ ਨੂੰ ਵਧ ਰਿਹਾ ਹੈ। ਦੇਖੋ, ਇਹ ਸਿਸਟਮ ਇਸ ਤਰ੍ਹਾਂ ਅੱਗੇ ਨੂੰ ਕ੍ਰੋਸ ਕਰੂਗਾ ਪੰਜਾਬ 'ਚ, ਜਿਸ ਕਾਰਨ ਇਹ ਆਪਣੇ ਮਾਝੇ ਦੁਆਬੇ ਦੇ ਇਲਾਕੇ 'ਚ ਬੱਦਲਵਾਈ ਕਾਰਵਾਈਆਂ ਦੇ ਕੇ ਜਾ ਸਕਦਾ ਹੈ। ਇਹ ਆਪਣੇ ਛੇ ਵੱਜ ਚੁੱਕੇ ਹਨ। ਇਹ ਸਿਸਟਮ ਇਸ ਤਰ੍ਹਾਂ ਵੱਧਦਾ ਰਿਹਾ ਤਾਂ ਸੱਤ ਤੱਕ ਵਜੇ ਆਪਣੇ ਪੰਜਾਬ ਵਿੱਚ ਐਂਟਰ ਕਰ ਜੂਗਾ ਇਹ। ਤੇ ਕੋਈ ਬੜਾ ਵੱਡਾ ਸਿਸਟਮ ਤੁਸੀਂ ਦੇਖ ਸਕਦੇ ਹੋ, ਉਹੀ ਆਪਣੇ ਜਿੱਦਾਂ ਆਪਾਂ ਦੱਸਿਆ ਸੀ, ਸ਼ਾਮਾਂ ਤੋਂ ਬਾਅਦ ਜਦੋਂ ਟੈਂਪਰੇਚਰ ਪੀਕ ਤੇ ਜਾਇਆ ਕਰਨਗੇ, ਆਪਣੇ ਬੱਦਲਵਾਈ ਕ੍ਰੀਏਟ ਹੋਇਆ ਕਰੂਗੀ ਥੋੜ੍ਹੀ, ਜਿਹੜੀ ਆਪਣੇ ਸੱਤ ਅੱਠ ਜ਼ਿਲ੍ਹਿਆਂ 'ਚ ਕਾਰਵਾਈ ਦਊਗੀ, ਹਨੇਰੀ ਝੱਖੜ ਦਊਗੀ ਤੇ ਗਾਂਹ ਵੱਧ ਜੂਗੀ। ਉਸੇ ਤਰ੍ਹਾਂ ਇਹ ਬੱਦਲਵਾਈ ਆਪਣੇ ਜ਼ਿਆਦਾਤਰ ਮਾਝੇ ਦੁਆਬ ਭਾਗਾਂ ਵਿੱਚ ਕਾਰਵਾਈ ਦਊਗੀ ਤੇ ਥੋੜ੍ਹੇ ਬਹੁਤੇ ਦਵਾਗ ਦੁਆਬੇ ਦੇ ਭਾਗਾਂ ਵਿੱਚ ਵੀ ਕਾਰਵਾਈ ਦੇ ਕੇ ਜਾਊਗੀ। ਆਪਾਂ ਨੂੰ ਗਾਰਾ ਚਮਕ ਦੇ ਕੇ ਜਾ ਸਕਦੀ ਆ, ਹਲਕਾ ਦਰਮਿਆਨਾ ਮੀਂਹ, ਛਾਟੇਦਾਰ ਆਪਣੇ ਛਾਟੇਦਾਰ ਦਸ ਵੀਹ ਮਿੰਟ ਦੀ ਸਪੈਲ ਦੇ ਕੇ ਜਾ ਸਕਦੀ ਹੈ ਤੇ ਹਨੇਰੀ ਕਾਫੀ ਵੱਡੇ ਪੱਧਰ 'ਤੇ ਚੱਲ ਸਕਦੀ ਹੈ ਚਾਲੀ ਤੋਂ ਲੈ ਕੇ ਪੰਜਾਹ ਕਿਲੋਮੀਟਰ ਪਰ ਆਵਰ ਦੀ ਸਪੀਡ ਦੇ ਨਾਲ। ਬਾਕੀ ਆਪਾਂ ਕਰੀਏ ਮੌਸਮ ਦੀ ਰਿਪੋਰਟਾਂ, ਤੁਸੀਂ ਦੇਖ ਸਕਦੇ ਹੋ ਆਪਣੇ ਦੋ ਤਰੀਕ ਅੱਜ ਟੈਂਪਰੇਚਰ ਆਪਾਂ ਨੂੰ ਤਰਤਾਲੀ ਡਿਗਰੀ ਦੇ ਵਿਚਕਾਰ ਦੇਖਣ ਨੂੰ ਮਿਲੂਗਾ। ਕੱਲ੍ਹ ਵੀ ਤਰਤਾਲੀ, ਬਤਾਲੀ, ਇਕਤਾਲੀ, ਇਕਤਾਲੀ, ਛੇ ਤਰੀਕ ਤਾਈਂ ਆਪਾਂ ਨੂੰ ਇਕਤਾਲੀ ਡਿਗਰੀ, ਮਤਲਬ ਆਪਣਾ ਟੈਂਪਰੇਚਰ ਦੋ ਡਿਗਰੀ ਦਾ ਆਪਾਂ ਨੂੰ ਡਿਫਰੈਂਸ ਦੇਖਣ ਨੂੰ ਮਿਲੂਗਾ। ਬਾਕੀ ਆਪਾਂ ਗੱਲ ਕਰੀਏ ਮੀਂਹ ਦੀ, ਗਰਮੀ ਤੋਂ ਆਪਾਂ ਨੂੰ ਥੋੜ੍ਹੀ ਜਿਹੀ ਰਾਹਤ ਦੇਖਣ ਨੂੰ ਮਿਲ ਸਕਦੀ ਹੈ ਆਉਣ ਵਾਲੇ ਦਿਨਾਂ 'ਚ। ਬਾਕੀ ਆਪਾਂ ਕਰੀਏ ਦੋ ਤਰੀਕ, ਤੁਸੀਂ ਦੇਖੋ ਆਈਸੋਲੇਟਡ ਆਈਸੋਲੇਟਡ ਆ। ਆਪਾਂ ਗੱਲ ਕਰੀਏ ਬਾਕੀ ਵਾਰਨਿੰਗ ਦੀ, ਦੇਖੋ ਅੱਜ ਵੀ ਆਪਣੇ ਦੇਖੋ ਧਿਆਨ ਨਾਲ, ਹੀਟ ਵੇਵ ਵੀ ਕਈ ਇਲਾਕਿਆਂ ਵਿੱਚ ਦੇਖਣ ਨੂੰ ਮਿਲੀ। ਜਿੱਦਾਂ ਹੁਣ ਦੇਖੋ ਮਾਝੇ ਦੁਆਬੇ ਵਿੱਚ ਹੁਣ ਆਪਣੇ ਆਊਗਾ ਸਿਸਟਮ, ਜਿਸ ਕਾਰਨ ਆਪਣੇ ਥੱਲੇ ਵਾਲੇ ਮਾਲਵੇ ਭਾਗਾਂ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਗਰਮੀ ਦੇਖਣ ਨੂੰ ਮਿਲੂਗੀ, ਹੁੰਮਸ ਦੇਖਣ ਨੂੰ ਮਿਲੂਗੀ ਮਾਲਵੇ ਵਾਲੇ ਥੱਲੇ ਭਾਗਾਂ ਵਿੱਚ। ਤੇ ਆਪਣੇ ਕੱਲ੍ਹ ਨੂੰ ਵੀ ਹੀਟ ਵੇਵ ਦੇਖਣ ਨੂੰ ਮਿਲੂਗੀ, ਨਹੀਂ ਸੋਰੀ, ਕੱਲ੍ਹ ਨੂੰ ਆਪਾਂ ਨੂੰ ਹੀਟ ਵੇਵ ਦਾ ਅਲਰਟ ਹਟ ਜੂਗਾ। ਤੁਸੀਂ ਦੇਖੋ ਤਿੰਨ ਤਰੀਕ, ਮਤਲਬ ਕੱਲ੍ਹ ਉੱਪਰ ਥੋੜ੍ਹੀ ਜਿਹੀ ਘੱਟ ਗਰਮੀ ਦੇਖਣ ਨੂੰ ਮਿਲੂਗੀ। ਅੱਜ ਹੀ ਆਪਾਂ ਨੂੰ ਹੀਟ ਵੇਵ ਦਾ ਅਲਰਟ ਦੇਖਣ ਨੂੰ ਮਿਲੂਗਾ, ਤੀਹ ਤੋਂ ਲੈ ਕੇ ਚਾਲੀ ਕਿਲੋਮੀਟਰ ਹਵਾ ਦੇ ਆਪਾਂ ਨੂੰ ਲਾਈਟ ਰੇਨ ਦਾ ਵੀ ਅਲਰਟ ਮਿਲਿਆ ਹੋਇਆ। ਕੱਲ੍ਹ ਨੂੰ ਆਪਾਂ ਨੂੰ ਇਕੱਲਾ ਆਪਣੇ ਲਾਈਟ ਰੇਨ ਅਤੇ ਹਵਾ ਦਾ ਅਲਰਟ ਦੇਖਣ ਨੂੰ ਮਿਲੂਗਾ। ਆਪਣਾ ਚਾਰ ਤਰੀਕ ਤਾਈਂ ਇਹ ਅਲਰਟ ਦੇਖਣ ਨੂੰ ਮਿਲੂਗੇ। ਬਾਕੀ ਆਉਣ ਵਾਲੇ ਦਿਨਾਂ 'ਚ ਵੀ ਆਪਣਾ ਆਈਸੋਲੇਟਡ ਮੌਸਮ ਰਹੂਗਾ ਆਪਣੇ ਹਾਲੇ ਵੀ, ਕਿਉਂਕਿ ਆਪਾਂ ਦੇਖ ਆਪਣੇ ਪੂਰਾ ਚੱਲ ਰਿਹਾ, ਤੁਸੀਂ ਦੇਖਿਆ ਵੀ ਹੋਊਗਾ, ਜਿਸ ਕਾਰਨ ਆਪਣੇ ਪੰਜਾਬ ਵਿੱਚ ਨਮੀ ਕਾਫੀ ਵੱਡੇ ਪੱਧਰ 'ਤੇ ਇਕੱਠੀ ਹੋ ਰਹੀ ਹੈ, ਜਿਸ ਕਾਰਨ ਆਪਣੇ ਹਾਲੇ ਆਉਣ ਵਾਲੇ ਸੱਤ ਦਿਨਾਂ ਤਾਈਂ, ਮਤਲਬ ਮੰਨ ਕੇ ਚੱਲੋ ਤੁਸੀਂ ਪੂਰਾ ਹਫ਼ਤਾ ਹੀ ਆਪਣੇ ਇਸੇ ਤਰ੍ਹਾਂ ਜਦੋਂ ਦੁਪਹਿਰ ਨੂੰ ਟੈਂਪਰੇਚਰ ਪੀਕ 'ਤੇ ਜਾਇਆ ਕਰਨਗੇ, ਦੁਪਹਿਰ ਤੋਂ ਸ਼ਾਮਾਂ ਦੇ ਵਿੱਚ ਆਪਣੇ ਛੋਟੇ ਮੋਟੇ ਬੱਦਲ ਕ੍ਰੀਏਟ ਹੋਇਆ ਕਰਨਗੇ, ਜੋ ਪੰਜ ਸੱਤ ਜ਼ਿਲ੍ਹਿਆਂ ਵਿੱਚ ਕਾਰਵਾਈਆਂ ਦੇ ਕੇ ਜਾਊਗੇ। ਹਲੇ ਆਉਣ ਵਾਲੇ ਦਿਨਾਂ 'ਚ ਮਤਲਬ ਥੋੜ੍ਹਾ ਮੌਸਮ ਵਿੱਚ ਵਧੀਆ ਥੋੜ੍ਹਾ ਰਾਹਤ ਦੇਖਣ ਨੂੰ ਮਿਲ ਸਕਦੀ ਹੈ। ਆਪਣਾ ਛੇ ਤਰੀਕ ਤਾਈਂ ਟੈਂਪਰੇਚਰ ਵਿੱਚ ਠੱਲ ਦੇਖਣ ਨੂੰ ਮਿਲੂਗੀ, ਟੈਂਪਰੇਚਰ ਥੋੜ੍ਹੇ ਕੰਟਰੋਲ ਵਿੱਚ ਆ ਜੂਗੇ। ਬਾਕੀ ਅੱਜ ਦੇ ਵਿੱਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਜਿਹੜਾ ਆਹ ਸਿਸਟਮ ਆ ਰਿਹਾ, ਇਹ ਆਪਣੇ ਮਾਝੇ ਦੁਆਬੇ ਵਿੱਚ ਕਾਰਵਾਈ ਦੇ ਕੇ ਜਾਊਗਾ। ਇਹ ਵੀ ਆਪਾਂ ਛੇਤੀ ਵੀਡੀਓ ਬਣਾ ਕੇ ਤੁਹਾਨੂੰ ਦੱਸਦੇ ਹਾਂ ਘੰਟੇ ਦੋ ਘੰਟੇ ਤਾਈਂ ਕਿ ਇਹ ਆਪਣੇ ਕਿਹਨਾਂ ਇਲਾਕੇ ਜ਼ਿਲ੍ਹਿਆਂ ਵਿੱਚ ਕਾਰਵਾਈ ਦਊਗਾ। ਹਾਲੇ ਆਪਾਂ ਜ਼ਿਲ੍ਹੇ ਦਾ ਕੋਈ ਬਾਹਲਾ ਪੱਕਾ ਦੱਸ ਨਹੀਂ ਸਕਦੇ। ਹੋ ਸਕਦਾ ਇਹ ਮਾਝੇ ਦੇ ਥੋੜ੍ਹੇ ਬਹੁਤੇ ਇਲਾਕੇ 'ਚ ਕਾਰਵਾਈ ਦੇ ਕੇ ਉੱਤੋਂ ਹੀ ਲੰਘ ਜਾਵੇ, ਹੋ ਸਕਦਾ ਇਹ ਆਪਣੇ ਮਾਝੇ ਤੋਂ ਦੁਆਬੇ ਦੇ ਇਲਾਕਿਆਂ ਨੂੰ ਕਵਰ ਕਰ ਲਵੇ ਦੋਨਾਂ ਨੂੰ ਚੰਗੀ ਤਰ੍ਹਾਂ। ਬਾਕੀ ਅੱਜ ਦੇ ਵਿੱਚ ਨਹੀਂ, ਧੰਨਵਾਦ।